ਵਿਦਰ ਤੇ ਮੰਤਰੀ ਕਿੰਨੀ ਇੱਕ ਮੂਰਖਤਾਈ ਦੇ ਹੱਦ ਤੱਕ ਜਾ ਸਕਦੇ ਆ ਅੱਜ ਮੈਂ ਉਹਦੇ ਬਾਰੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਨੇ ਸਾਡਾ ਜਿਹੜਾ ਵਿੱਤ ਮੰਤਰੀ ਆ ਹਰਪਾਲ ਚੀਮਾ ਉਹ ਮੈਂ ਕੱਲਾ ਮੂਰਖ ਨਹੀਂ ਕਹੂੰਗਾ ਉਹ ਕੀ ਕਹਿੰਦੇ ਹੁੰਦੇ ਕਿ ਇਨਕੰਪੀਟੈਂਟ ਇਨੈਫੀਸ਼ੀਐਂਟ ਔਰ ਬਿਲਕੁਲ ਅੰਜਾਨਪੁਣੇ ਦੀ ਗੱਲਾਂ ਕੀਤੀਆਂ ਉਹਨਾਂ ਨੇ ਅੱਜ ਤੋਂ 2 ਦਿਨ ਪਹਿਲਾਂ ਇੱਕ ਗੁਜਰਾਤ ਦੇ ਟਰਾਂਸਪੋਰਟਰ ਨੇ ਉਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਸੰਦੂ ਅੱਜ ਮੈਂ ਤੁਹਾਨੂੰ ਥੋੜੀ ਜਿਹੀ ਵੀਡੀਓ ਵੀ ਦਿਖਾਉਣੀ 2 ਮਿੰਟ ਦੀ ਜਰਾ ਪੇਸ਼ੈਂਸ ਰੱਖਿਓ ਉਹ ਲੰਬੇ ਅਰਸੇ ਤੋਂ ਗੁਜਰਾਤ ਤੋਂ ਪੰਜਾਬ ਤੋਂ ਇਥਨੋਲ ਦੀ ਟਰਾਂਸਪੋਰਟੇਸ਼ਨ ਕਰਦੇ ਆ ਆਪਣੇ ਟੈਂਕਰਸ ਵਿੱਚ ਔਰ ਇਥਨੋਲ ਜਿਹੜਾ ਪ੍ਰੋਡਕਟ ਹੈਗਾ ਉਹ ਸਿਰਫ ਤੇ ਸਿਰਫ ਆ ਇੰਡੀਅਨ ਔਇਲ ਭਾਰਤ ਪੈਟਰੋਲੀਅਮ ਤੇ ਰੇਲਾਈਐਂਸ ਇੰਡਸਟਰੀਜ਼ ਜਿਨ੍ਹਾਂ ਦੀਆਂ ਔਇਲ ਰਿਫਾਈਨਰੀਜ਼ ਆ ਉਹਨਾਂ ਦਾ ਰੌ ਮਟੀਰੀਅਲ ਆ ਇਥਨੋਲ ਪੈਟਰੋਲ ਦੇ ਵਿੱਚ ਪੈਂਦਾ ਔਰ ਫਿਰ ਪੈਟਰੋਲ ਜਿਹੜਾ ਹੈ ਉਹ ਸਾਰੇ ਦੇਸ਼ ਵਿੱਚ बिकਦਾ ਇਥਨੋਲ ਕਿਤੇ ਵੀ ਕਿਤੇ ਹੋਰ ਕੋਈ ਇੰਡਸਟਰੀ ਨੂੰ बेचा ਨਹੀਂ ਜਾ ਸਕਦਾ ਇਹਨਾਂ ਨੇ ਕੀ ਕੀਤਾ ਇਹਨਾਂ ਦੇ ਡਿਪਾਰਟਮੈਂਟ ਨੇ ਐਕਸਾਈਜ਼ ਵਾਲਿਆਂ ਨੇ ਬਠਿੰਡੇ ਦੇ ਇੰਡੀਅਨ ਆਇਲ ਡਿਪੂ ਦੇ ਬਾਹਰ ਬਲਜੀਤ ਸਿੰਘ ਸੰਧੂ ਗੁਜਰਾਤ ਦੇ ਟਰਾਂਸਪੋਰਟਰ ਸ਼ਹਿਦ ਉਹਨਾਂ ਦਾ ਰੋਡ ਲਾਈਨਸ ਨੈਟਵਰਕ ਕਰਕੇ ਟਰਾਂਸਪੋਰਟੇਸ਼ਨ ਹੈ ਉਹਨਾਂ ਦੇ ਦੋ ਟੈਂਕਰ ਜਦੋਂ ਫੜੇ ਤੇ ਉਹਨਾਂ ਨੇ ਪਤਾ ਨਹੀਂ ਕਿਹੜੀ ਜਾਣਕਾਰੀ ਦਿੱਤੀ ਇਸ ਮਿਨਿਸਟਰ ਨੂੰ ਇਹਨੇ ਪੈਂਦੀ ਸੱਟੇ ਪ੍ਰੈਸ ਕਾਨਫਰੰਸ ਕੀਤੀ ਬੜੇ ਤੈਸ਼ ਵਿੱਚ ਆਣ ਕੇ ਕਿ ਅਸੀਂ ਦੋ ਬੈਂਕਰ ਫੜ ਰਹੇ ਨੇ 80000 ਲੀਟਰ ਇਥਨੋਲ ਜਿਹੜੀ ਉਹ ਫੜ ਲਈ ਹੈ ਵਿੱਚ ਵਿੱਚ ਇਥਨੋਲ ਤੋਂ ਬਾਅਦ ਕਹਿਣ ਲੱਗਿਆ ਅਸੀਂ 80000 ਬਠਿੰਡਾ ਦੇ ਵਿੱਚ 80000 ਲੀਟਰ ਜਿਹੜਾ 80000 ਲੀਟਰ ਜਿਹੜਾ ਇਥਨੋਲ ਉਹ ਬਰਾਮਦ ਕੀਤਾ ਗਿਆ ਪੰਜਾਬ ਦੇ ਡਿਸਟਿਲਰੀ ਦੇ ਅੰਦਰੋਂ ਇਐਨਏ ਦੀ ਇਐਨਏ ਦੀ ਜਿਹੜੀ ਆ ਉਹਦੀ ਸਮਗਲਿੰਗ ਕਰਕੇ ਦੂਸਰੇ ਰਾਜਾਂ ਵਿੱਚ ਲਿਆ ਕੇ ਜਾਂ ਪੰਜਾਬ ਦੇ ਅੰਦਰ ਉਹਦੀ ਸ਼ਰਾਬ ਬਣਾ ਕੇ ਵੇਚਦੇ ਸੀ ਅ ਮਤਲਬ ਕਿ ਇੱਕ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਤਹਿਸ਼ ਵਿੱਚ ਆਣ ਕੇ ਇੱਕ ਲੈਜਿਟਿਮੇਟ ਜਿਹੜਾ ਪ੍ਰੋਡਕਟ ਹੈ ਜਿਹੜਾ ਪੈਟਰੋਲੀਅਮ ਪ੍ਰੋਡਕਟ ਵਿੱਚ ਇੰਡੀਅਨ ਆਇਲ ਕਾਰਪੋਰੇਸ਼ਨ ਜਾਂ ਬੀਪੀਐਲ ਨੂੰ ਜਾਂ ਰਿਲਾਇੰਸ ਇੰਡਸਟਰੀ ਨੇ ਇਸਤੇਮਾਲ ਕਰਨਾ ਇਥਨੋਲ ਉਹਨੂੰ ਇਹ ਇਥਨੋਲ ਦੇ ਬਾਰੇ ਇਲਿਮਿਨੇਗਾ ਔਰ ਕਦੀ ਉਸ ਨੂੰ ਕਹਿੰਦਾ ਇੀਐਨਏ ਆ ਗਈ ਜੀ ਇਨ ਇੀਐਨਏ ਦੇ ਅਸੀਂ ਦੋ ਵੱਡੇ ਟੈਂਕਰ ਫੜ ਰਹੇ ਔਰ ਜਿਹੜਾ ਬਲਤੇਜਪਨ ਉਹਨੇ ਤਾਂ ਹੱਥ ਹੀ ਲਾ ਦਿੱਤੀ ਕਿ ਗੁਜਰਾਤ ਤੋਂ ਸਮਗਲ ਹੋਇਆ ਇਹਦਾ ਕੋ ਕਾਂਡ ਕਰਵਾਇਆ ਜਾਵੇਗਾ ਆ ਸਾਡੇ ਆਗੂ ਨੇ ਪੰਜਾਬ ਤੇ ਮੇਰੇ ਵਿਰੁੱਧ ਔਰ ਜਿਹੜਾ ਤੁਸੀਂ ਅਗਰ ਡਿਟੇਲਡ ਇੰਟਰਵਿਊ ਸੁਣੋਗੇ ਬਲਜੀਤ ਸਿੰਘ ਸੰਧੂ ਦੀ ਇਹ ਸਾਰਾ ਕੁਝ ਅਥੋਰਾਈਜ਼ਡ ਹੈ ਜਦੋਂ ਕਿਸੇ ਵੀ ਡਿਸਟਿਲਰੀ ਚ ਕੋਈ ਇਥਨੋਲ ਦਾ ਭਰਿਆ ਕੋ ਟੈਂਕਰ ਨਿਕਲਦਾ ਉਹਨੇ ਕਿਹਾ ਨਾ ਕਿ ਐਕਸਾਈਜ਼ ਐਂਡ ਟੈਕਸੇਸ਼ਨ ਜਿਹੜਾ ਉੱਥੇ ਆਫਸਰ ਹੁੰਦਾ ਇਨਸਪੈਕਟਰ ਆ ਉਹ ਗੇਟ ਪਾਇ ਗੇਟ ਪਾਸ ਦੇ ਉੱਤੇ ਸਾਈਨ ਕਰਦਾ ਔਰ ਜਦੋਂ ਇਹਦੇ ਟਰੱਕਸ ਮੂਵਮੈਂਟ ਹੋਣ ਦੀ ਟੈਂਕਰਸ ਦੀ ਇਹ ਸਾਰਾ ਬਲਜੀਤ ਸਿੰਘ ਸੰਧੂ ਕਹਿੰਦੇ ਜੀਪੀਐਸ ਦੇ ਉੱਤੇ ਆ ਮਤਲਬ ਕਿ ਉਹਨਾਂ ਦੇ ਟੈਲੀਫੋਨ ਦੇ ਉੱਤੇ ਕੱਲੀ-ਕੱਲੀ ਉਹਦੀ ਮੂਵਮੈਂਟ ਟੈਂਕਰ ਦੀ ਆ ਜਾਂਦੀ ਕਿ ਕਿੱਥੇ ਪਹੁੰਚ ਗਿਆ ਕਿੰਨੇ ਵਜੇ ਚੱਲਿਆ ਕਿੰਨੇ ਵਜੇ ਗੱਡੀ ਬੰਦ ਹੋਈ ਆ ਔਰ ਇਹ ਸਾਰਾ ਮਾਲ ਜਿਹੜਾ ਐਕਚੁਅਲੀ ਨਿਕਲਿਆ ਸੀਗਾ ਇਹ ਵੀਆਰਬੀ ਕੋਈ ਇਥਨੋਲ ਦਾ ਪਲਾਂਟ ਹੈਗਾ ਦੀਨਾਨਗਰ ਗੁਰਦਾਸਪੁਰ ਦੇ ਵਿੱਚ ਉਥੋਂ ਜਿਹੜਾ ਆਈਓਸੀ ਦਾ ਡਿਪੂ ਆ ਇੰਡੀਅਨ ਆਇਲ ਕਾਰਪੋਰੇਸ਼ਨ ਦਾ ਬਠਿੰਡੇਚ ਉੱਥੇ ਜਾ ਕੇ ਉਹਨਾਂ ਨੇ ਅਨਲੋਡ ਕਰ ਦੇਣਾ ਸੀ ਲੇਕਿਨ ਬਾਹਰ ਇਹਨਾਂ ਨੇ ਫੜ ਕੇ ਇੱਕ ਐਸੀ ਸੈਂਸੇਸ਼ਨਲ ਜਿਵੇਂ ਇਹਨਾਂ ਨੂੰ ਆਤਿਆ ਕਿ ਇੱਕ ਝੂਠੀ ਗੱਲ ਸੋਸ਼ਲ ਮੀਡੀਆ ਦੇ ਉੱਤੇ ਫਲਾ ਕੇ ਕਿ ਅਸੀਂ ਬਹੁਤ ਵੱਡਾ ਗੁਨਾਹਗਰ ਅਸਲ ਜਿਹੜੇ ਗੁਨਾਹਗਰ ਹੋ ਤਾਂ ਫੜਦੇ ਨਹੀਂਗੇ ਬਹੁਤ ਵੱਡੇ ਪੱਧਰ ਦੇ ਉੱਤੇ ਅਗਰ 5 ਸਾਲਾਂ ਦੀ ਗੱਲ ਕਰਾਂਗੇ ਹਜ਼ਾਰਾਂ ਕਰੋੜਾਂ ਰੁਪਏ ਦੀ ਇੱਕ ਸਾਈਜ਼ ਦੀ ਚੋਰੀ ਆ ਪੰਜਾਬ ਦੇ ਵਿੱਚ ਇਹਨਾਂ ਦੀਆਂ ਬਿਲਟੀਆਂ ਦੇ ਸਪੈਸ਼ਲ ਪਾਸੇਸ ਦਿੱਤੇ ਹੋਏ ਇਹਨਾਂ ਨੇ ਜਿਹੜੇ ਲੋਕ ਪੰਜਾਬ ਦੇ ਵਿੱਚ ਐਂਟਰ ਕਰਦੇ ਆ ਪੰਜਾਬ ਦੇ ਵਿੱਚ ਜਾਂਦੀਆਂ ਗੱਡੀਆਂ ਉਹ ਜਦੋਂ ਦਿਖਾ ਦਿੰਦੇ ਨੇ ਕਿ ਆ ਆ ਇੱਕ ਬਿਲਟੀ ਆ ਸਾਡੇ ਕੋਲ ਜਾਂ ਪਾਸ ਆ ਉਹਨੂੰ ਕੋਈ ਐਕਸਾਈਜ਼ ਡਿਪਾਰਟਮੈਂਟ ਦਾ ਬੰਦਾ ਨਹੀਂ ਛੇੜ ਨਹੀਂ ਸਕਦਾ ਔਰ ਜਿੰਨੀ अनऑथराइज्ड ਕਲੈਕਸ਼ਨ ਹੈ ਸਾਰੇ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਰਨਸ ਇਨਟੂ ਹੰਡਰਡਸ ਐਂਡ ਹਜ਼ਾਰਡਸ ਆਫ ਕਰੋੜਸ ਜੀਐਸਟੀ ਦੀ ਚੋਰੀ ਉਹਦਾ ਹਿੱਸਾ ਸਾਰਾ ਉੱਤੇ ਇਹਨਾਂ ਤੱਕ ਜਾਂਦਾ ਵਾ ਤੇ ਹੁਣ ਆਪਣੀ ਚੋਰੀ ਲੁਕਾਉਣ ਵਾਸਤੇ ਉਹਨਾਂ ਦੇ ਦੋ ਟੈਂਕਰਸ ਦਾ ਚਲਾਨ ਕੀਤਾ ਮੈਂ ਐਕਸਾਈਜ਼ ਐਂਡ ਟੈਕਸੇਸ਼ਨ ਦੇ ਸੀਨੀਅਰ ਆਫਿਸਰਸ ਨਾਲ ਗੱਲ ਕੀਤੀ ਆ ਉਹ ਕਹਿੰਦੇ ਜੀ ਅਸੀਂ ਚਲਾਨ ਕੀਤਾ ਇਹਨਾਂ ਨੇ ਹੁਣ 1500 ਲੀਟਰ ਇਥਨੋਲ ਉਹਦੇ ਵਿੱਚੋਂ ਕੱਢੀ ਆ ਇੱਕ ਨਵੀਂ ਗੱਲ ਬਣਾ ਲਈ ਦੋ ਦਿਨ ਤੋਂ ਬਾਅਦ ਪਹਿਲਾਂ ਕਹਦੇ ਨੇ ਕਿ ਇਹ ਇਹਨੇ ਆ ਇਲੀਗਲ ਪ੍ਰੋਡਕਟ ਹੈ ਇਹ ਇਥਨੋਲ ਆ ਇਹ ਗੈਰਕਾਨੂੰਨੀ ਆ ਤੇ ਜਦੋਂ ਹੁਣ ਸਾਰੇ ਸ਼ੋਰ ਮਚ ਗਿਆ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸਾਰੇ ਜਿਹੜੇ ਤੁਹਾਡੇ ਟਰਾਂਸਪੋਰਟ ਟਰਾਂਸਪੋਰਟ ਦੀ ਯੂਨੀਅਨਸ ਆ ਉਹ ਸਾਰੀਆਂ ਬੜੀਆਂ ਪਰੇਸ਼ਾਨ ਤੇ ਹੈਰਾਨ ਨੇ ਤੁਸੀਂ ਥੋੜੀ ਲਿਆ ਕਿ ਗੁੰਡਾ ਰਾਜ ਆ ਕਿ ਸਾਡੇ ਟੈਂਕ ਭਾ ਕੇ ਲੈ ਜਾਂਦੇ ਸਾਡਾ ਡੀਜ਼ਲ ਚੋਰੀ ਕਰਕੇ ਚੱਲ ਜਾਂਦੇ ਨੇ ਔਰ ਆਪਾਂ ਸਾਰੇ ਜਾਣਦੇ ਕਿ ਬਠਿੰਡੇ ਦੀ ਰੈਫਾਇਨਰੀ ਦੇ ਬਾਹਰ ਬਹੁਤ ਵੱਡੇ ਪੱਧਰ ਤੇ ਗੁੰਡਾ ਟੈਕਸ ਵੀ ਚੱਲਦਾ ਵਾ ਇਹ ਆਪਾਂ ਸਾਰੀ ਗੱਲ ਨੂੰ ਅੱਛੀ ਤਰ੍ਹਾਂ ਜਾਣਦੇ ਉਹ ਜਿਹੜੀ ਉੱਥੋਂ ਦੀ ਬੀਬੀ ਐਮਐਲਏ ਆ ਉਹਦੇ ਤੇ ਇੱਕ ਵਾਰ ਨਹੀਂ 100 ਵਾਰ ਇਲਜ਼ਾਮ ਲੱਗੇ ਨੇ ਹੁਣ ਇਹਨਾਂ ਦਾ ਚਲਾਨ ਕਰਤਾ ਕਿ ਤੁਸੀਂ 1500 ਲੀਟਰ ਇਥਨੋਲ ਕੱਢੀ ਔਰ ਜਾਦੇ ਕਹਿ ਰਿਹਾ ਵਾ ਕਿ ਮੇਰੇ ਸਾਰਾ ਕੁਝ ਟੈਂਕਰਸ ਤੇ ਜੀਪੀਐਸ ਲੱਗੀ ਸਾਰਾ ਕੁਝ ਡਿਜੀਟਲ ਆਨਲਾਈਨ ਮੂਵਮੈਂਟ ਆਨ ਰਿਕਾਰਡ ਤੇ ਹੁਣ 1500 ਲੀਟਰ ਦਾ ਇਥਨੋਲ ਦਾ ਚਲਾਨ ਕਰ ਹੁਣ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ ਇਹ ਸਰਾਸਰ ਇੱਕ ਹੋਰ ਲੈਵਲ ਦੀ ਬਦਲਕ ਹੋ ਰਹੀ ਆ ਚਲੋ ਆਪਣੇ ਪੋਲੀਟੀਕਲ ਆਪੋਨੈਂਟਸ ਦਾ ਕਰਦੇ ਕਰਦੇ ਸੀਗੇ ਹੁਣ ਇਹ ਵਪਾਰੀਆਂ ਨਾਲ ਜਿਹੜੇ ਗੁਜਰਾਤ ਤੋਂ ਆਉਂਦੇ ਨੇ ਔਰ ਸਿੱਖ ਔਰ ਅੰਮ੍ਰਿਤਸਰ ਦੇ ਰਹਿਣ ਵਾਲੇ ਬਲਜੀਤ ਸਿੰਘ ਸੰਧੂ ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ ਹੁਣ ਉਹਨੂੰ ਹਰਾਸ ਕਰ ਰਹੇ ਨੇ ਹੁਣ ਉਹਨੂੰ ਉੱਥੇ ਲੋਕਲ ਬਠਿੰਡੇ ਦਾ ਕੋਰਟ ਮੂਵ ਕਰਨਾ ਪਵੇਗਾ ਔਰ ਉੱਥੋਂ ਸੈਂਪਲਿੰਗ ਕਰਾ ਕੇ ਪਰਮਿਸ਼ਨ ਲੈ ਕੇ ਤੇ ਫਿਰ ਇਹਨਾਂ ਦੀਆਂ ਗੱਡੀਆਂ ਜਿਹੜੀਆਂ 80000 ਲੀਟਰ ਜਿਹੜਾ ਇਥਨੋਲ ਦਾ ਪ੍ਰੋਡਕਟ ਹੈਗਾ ਦੋ ਟੈਂਕਰ ਨੇ ਉਹਨੂੰ ਵਾਪਸ ਕੀਤਾ ਜਾਵੇ ਦੋਸਤੋ ਆ ਸਾਡੇ ਲੈਵਲ ਆਫ ਜਿਹੜਾ ਇਨਫੋਰਮੇਸ਼ਨ ਕਹ ਲੋ ਜਿਹੜੇ ਸਾਡੇ ਉੱਪਰ ਬੈਠੇ ਨੇ ਬੰਦੇ ਇਹਦਾ ਮਤਲਬ ਉਹਨਾਂ ਨੂੰ ਅਫਸਰਾਂ ਨੇ ਇੰਨਾ ਮਿਸਰੀਡ ਕੀਤਾ ਆਫਟਰ ਆਲ ਐਕਸਾਈਜ਼ ਐਂਡ ਟੈਕਸੇਸ਼ਨ ਦੇ ਕੋਈ ਈਟੀਓ ਆ ਜਿਹੜੇ ਕਮਿਸ਼ਨਰਸ ਹੋਣਗੇ ਥੱਲੇ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ ਹੋਣਾ ਚਾਹੀਦਾ ਕਿ ਇਹ ਟੈਂਕਰਸ ਵਿੱਚ ਇਥਨੋਲ ਆ ਕਿ ਈਐਨਏ ਆ ਕਿ ਇਹ ਜਾਲੀ ਆ ਕਿ ਇਹ ਲੈਜਿਟਿਮੇਟ ਆ ਕੀ ਇਹ ਤੋਂ ਸ਼ਰਾਬ ਬਣਾਈ ਜਾ ਸਕਦੀ ਕਿਉਂਕਿ ਜਿਹੜਾ ਵੀਆਰਵੀ ਡਿਸਟਿਲਰੀ ਆ ਦਿਨਾਨਗਰ ਦੀ ਉਹ ਕੇਵਲ ਇਥਨੋਲ ਦਾ ਪਲਾਂਟ ਹੈ ਉਹਦੇ ਕੋਲ ਈਐਨਏ ਦਾ ਲਾਇਸੈਂਸ ਹੀ ਹੈ ਰਹਿਣੇਗਾ ਈਐਨਏ ਦੇ ਲਾਇਸੈਂਸ ਹਨ ਜਿਹੜੇ ਵੱਡੇ ਡਿਸਟਿਲਰੀ ਆਲੇ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਕੋਲ ਈਐਨਏ ਦਾ ਲਾਇਸੈਂਸ ਹੈ ਉਹ ਵੇਚਦੇ ਨੇ ਈਐਨਏ ਮਾਰਕੀਟ ਬਲੈਕ ਮਾਰਕੀਟ ਵਿੱਚ ਤਾਈਓ ਪਿਛਲੇ ਦਿਨਾਂ ਵਿੱਚ 27 ਬੰਦਿਆਂ ਦੀ ਮਜੀਠੇ ਵਿੱਚ ਮੌਤ ਹੋਈ ਲੇਕਿਨ ਕਿਸੇ ਨੇ ਇਨਵੈਸਟੀਗੇਸ਼ਨ ਨਹੀਂ ਕਰਨੀ ਉਹਨਾਂ ਡਿਸਟਿਲਰੀ ਆਲੇ ਤੱਕ ਤਾਂ ਪਹੁੰਚਣਾ ਹੀ ਨਹੀਂਗਾ ਔਰ 20 ਬੰਦੇ ਸੰਗਰੂਰ ਦੇ ਵਿੱਚ ਮਰੇ ਪਿਛਲੇ ਸਾਲ ਮਾਰਚ ਵਿੱਚ ਲੇਕਿਨ ਜਿਹੜੇ ਅਸਲ ਸ਼ਾਰਕਸ ਨੇ ਜਿਹੜਾ ਅਸਲ ਮਾਫੀਆ ਹਵਾ ਉਹਦੇ ਬਲ ਕਦੀ ਮੂਵ ਨਹੀਂ ਕਰਦੇ ਤੇ ਸਿਰਫ ਆਪਣੇ ਬੱਲੇ ਬੱਲੇ ਕਰਾਉਣ ਵਾਸਤੇ ਤੇ ਆ ਬਲਜੀਤ ਸਿੰਘ ਸੰਧੂ ਦੇ ਦੋ ਟੈਂਕਰਾਂ ਦਾ ਚਲਾਨ ਕਰਕੇ ਇੱਥੇ ਰੱਖ ਦਿੱਤਾ ਨਸ਼ਿਆਂ ਦਾ ਇਹ ਸਰਾਸਰ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਤੁਸੀਂ ਸਭ ਨੇ ਅੱਜ ਪੜ ਲਿਆ ਕਿ ਭਾਈ ਬਖਤੌਰ ਪਿੰਡ ਆ ਬਠਿੰਡੇ ਦੇ ਵਿੱਚ ਉੱਥੇ ਇੱਕ ਐਕਸ ਫੌਜੀ ਸੀ ਰਣਵੀਰ ਸਿੰਘ ਉਹਨੂੰ ਉਹ ਉਹ ਐਂਟੀ ਡਰੱਗ ਕਮੇਟੀ ਜਿਹੜੀ ਬਣਾਈ ਸੀ ਪਿੰਡ ਦੀ ਉਹਦੇ ਚੋਂ ਕੰਮ ਕਰਦਾ ਸੀ ਸਾਬਕਾ ਫੌਜੀ ਆ ਉਹਨੂੰ ਡਰੱਗ ਮਾਫੀਆ ਨੇ ਉਹਦੇ ਪਿੰਡ ਦੇ ਹੋਣਗੇ ਉਹਨਾਂ ਨੇ ਬਹੁਤ ਬੇਰहमी ਨਾਲ ਕੁੱਟਿਆ ਹਸਪਤਾਲ ਵਿੱਚ ਦਾਖਲਿਆ ਔਰ ਪਿੰਡ ਵਾਲਿਆਂ ਨੇ ਕਿਹਾ ਤਾਂ ਜੀ ਸਾਡੇ ਹੱਥ ਜੋੜੇ ਨੇ ਸਾਡਾ ਪਿੰਡ ਤੁਸੀਂ ਖਰੀਦ ਲਓ ਉਹਨਾਂ ਨੇ ਅੱਜ ਸਾਰੀਆਂ ਅਖਬਾਰਾਂ 'ਚ ਲੱਗਿਆ ਨੇ ਭਾਈ ਬਖਤੌਰ ਅਪ ਫੋਰ ਸੇਲ ਉਹਨਾਂ ਕਹਿੰਦੇ ਅਸੀਂ ਵੇਚਣ ਨੂੰ ਤਿਆਰ ਆ ਕਿਉਂਕਿ ਇਦਾਂ ਦੀ ਜਲਾਲਤ ਵਾਲੀ ਜ਼ਿੰਦਗੀ ਜਿਹਦੇ 'ਚ ਹਰ ਗਲੀ ਤੇ ਹਰ ਘਰ ਵਿੱਚ ਹਰ ਕੋਚੇ ਦੇ ਵਿੱਚ ਨਸ਼ਾ ਮਿਲਦਾ ਹੋਵੇ ਅਸੀਂ ਇਸ ਨੂੰ ਇਨਸਾਰ ਸਕਦੇ ਉਹ ਪਿਛਲੇ ਦਿਨਾਂ ਚ ਮੈਂ ਉੱਥੇ ਬਠਿੰਡੇ ਵਿਜ਼ਿਟ ਕੀਤਾ ਸੀਗਾ ਇੱਕ ਬੇਗੁਨਾਮ ਨੌਜਵਾਨ ਟੀਚਰ ਨਰਿੰਦਰ ਸਿੰਘ ਉਹਨੂੰ ਪੁਲਿਸ ਨੇ ਕਰੰਟ ਲਾ ਲਾ ਕੇ ਪ੍ਰਾਈਵੇਟ ਪਾਰਟ ਸੇ 180 ਜਗ੍ਹਾ ਤੋਂ ਤੇ ਕਰੰਟ ਲਾਇਆ ਉਹਨੂੰ ਮਾਰ ਦਿੱਤਾ ਕਤਲ ਕਰ ਦਿੱਤਾ ਅੱਜ ਤੱਕ ਕੋਈ ਐਫ ਆਈ ਆ ਨਹੀਂ ਗਈ ਕਿਸੇ ਤਰ੍ਹਾਂ ਦਾ ਉਸ ਪਰਿਵਾਰ ਨੂੰ ਕੋਈ ਇਨਸਾਫ ਨਹੀਂ ਗਿਆ ਆ ਪੰਜਾਬ ਦੇ ਵਿੱਚ ਇੱਕ ਬੁਰਸ਼ਾ ਗਰਦੀ ਦਾ ਇੱਕ ਗੁੰਡਾ ਗਰਦੀ ਦਾ ਨੰਗਾ ਨਾਚ ਹੋ ਰਿਹਾ ਔਰ ਜਿਸ ਢੰਗ ਦੇ ਨਾਲ ਚੀਜ਼ਾਂ ਨੂੰ ਸੋਸ਼ਲ ਮੀਡੀਆ ਤੇ ਵਾਵਾ ਖੱਟਣ ਆਸਤੇ ਇਹ ਹਰਪਾਲ ਚੀਮਾ ਤੇ ਬਲਤੇਜ ਪੰਨੂ ਇਹਨਾਂ ਨੂੰ ਪਬਲਿਕ ਡੋਮੇਨ ਚ ਆਣ ਕੇ ਪਬਲਿਕਲੀ ਅਪੋਲੋਜਾਈਜ਼ ਕਰਨਾ ਚਾਹੀਦਾ ਬਲਜੀਤ ਸਿੰਘ ਸੰਧੂ ਨੂੰ ਅਗਰ ਕੋਈ ਸਰਕਾਰ ਵਿੱਚ ਮਾੜਾ ਮੋਟਾ ਕੋ ਮਾਦਾ ਹੈ ਇਨਸਾਨੀਅਤ ਦਾ ਤੇ ਤੁਰੰਤ ਉਹਦੇ ਦੋਨੋਂ ਟੈਂਕਰਸ ਰੀਲੀਜ਼ ਕਰਨੇ ਚਾਹੀਦੇ ਅਨਕੰਡੀਸ਼ਨਲੀ ਜਿਹੜੇ ਅਫਸਰਾਂ ਨੇ ਉਹਨਾਂ ਦਾ ਗਲਤ ਚਲਾਨ ਕੀਤਾ ਵਾ ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ ਔਰ ਪੰਜਾਬ ਦੇ ਲੋਕਾਂ ਤੋਂ ਮਾਫੀ ਮੰਗਣੀ ਚਾਹੀਦੀ ਕਿ ਅਸੀਂ ਝੂਠ ਬੋਲ ਰਹੇ ਹਾਂ ਪਬਲਿਕ ਡੋਮੇਨ ਤੇ ਸੋਸ਼ਲ ਮੀਡੀਆ 'ਪੂ ਝੂਠ ਬੋਲਣਾ ਆਸਤੇ ਨੀਗਾ ਤੁਹਾਨੂੰ ਯਾਦ ਹੋਵੇਗਾ ਜਦੋਂ ਉਹ ਇੱਕ ਨਿਆਣਾ ਬੱਚਾ ਇਹਨਾਂ ਨੇ ਬਰਾਮਦ ਕੀਤਾ ਸੀ ਜਿਹੜਾ ਕਹਿੰਦੇ ਕਿਡਨਾਪ ਹੋ ਗਿਆ ਪਟਿਆਲੇ ਤੋਂ ਕਿਦਾਂ ਉਹ ਗੋਦੀਆਂ ਚੱਕ ਚੱਕ ਕੇ ਉਹ ਸਾਰੇ ਸੋਸ਼ਲ ਮੀਡੀਆ ਦਾ ਡਰਾਮਾ ਸੀਗਾ ਉਹ ਕਹੇ ਤੁਹਾਡੇ ਖਿਆਲ ਹਰਪਾਲ ਚਿਮੇ ਨੇ ਫੜਿਆ ਸੀਗਾ ਕਦੀ ਕੋਈ ਐਮਐਲਏ ਚੱਕ ਲੈਂਦਾ ਕਦੀ ਹੋਈ ਔਰ ਜਿਸ ਬੰਦੇ ਤੇ ਇਲਜ਼ਾਮ ਲਾਇਆ ਉਹਨੂੰ ਝੂਠੇ ਪੁਲਿਸ ਕਨਕਾਊਂਟਰ 'ਚ ਮਾਰਿਆ ਪੁਲਿਸ ਨੇ ਜਸਪ੍ਰੀਤ ਸਿੰਘ ਪਟਿਆਲੇ ਦਾ ਰਹਿਣ ਵਾਲਾ ਜਿਹੜਾ ਕੈਨੇਡਾ ਤੋਂ ਆਇਆ ਸੀ 22 ਸਾਲ ਦਾ ਬੱਚਾ ਸੀਗਾ ਔਰ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਉਹਨੇ ਪੈਸੇ ਭੇਜੇ ਸੀ ਆਪਣੇ ਆੜਤੀ ਉਹਨੂੰ ਕੋਈ ਆਪਣੇ ਪਿਤਾ ਜੀ ਨੂੰ ਸਰਪ੍ਰਾਈਜ਼ ਗਿਫਟ ਦੇਣੀ ਸੀ ਕਾਰ 'ਚ ਨਹੀਂ ਦਿੰਦਾ ਸੀ ਪੈਸ ਉਨੇ ਤੇ ਇਸ ਚਾਂਦ ਕੋ ਉਹਦਾ ਮੁੰਡਾ ਕਿਡਨਾਪ ਕਰ ਲੈ ਗਲਤ ਕੀਤਾ ਲੇਕਿਨ ਉਹਨੂੰ ਕਿਡਨਾਪਿੰਗ ਦੀ ਸਜ਼ਾ ਦੇਣੀ ਸੀ ਨਾ ਉਹਨੂੰ ਤੁਸੀਂ ਝੂਠੇ ਪੁਲਿਸ ਮੁਕਾਬਲੇ ਥੋੜੋ ਮਾਰ ਸਕਦੇ ਔਰ ਜਿਹੜੇ ਪੁਲਿਸ ਵਾਲਿਆਂ ਨੇ ਉਹਨੂੰ ਝੂਠੇ ਪੁਲਿਸ ਮੁਕਾਬਲੇ ਚ ਮਾਰਿਆ ਜਸਪ੍ਰੀਤ ਨੂੰ ਉਹ ਦਿਨ ਹੀ दारू ਪੀਤੀ ਰਾਤ ਨੂੰ ਉਹਨਾਂ ਨੇ ਜਾ ਕੇ ਕਰਨਲ ਬਾਟ ਤੇ ਉਹਦੇ ਬੇਟੀ ਦੀ ਕੁੱਟਮਾਰ ਕੀਤੀ ਆ ਪੰਜਾਬ ਦੇ ਵਿੱਚ ਇਸ ਵਕਤ ਹਾਲਾਤ ਨੇ ਪਰ ਅੱਜ ਦਾ ਮੇਰਾ ਮਕਸਦ ਸੀਗਾ ਕਿ ਜਿਨ੍ਹਾਂ ਲੋਕਾਂ ਨੂੰ ਆਪਾਂ ਵੱਡੇ ਵੱਡੇ ਅਹੁਦਿਆਂ ਤੇ ਬਿਠਾਤਾ ਉਹਨਾਂ ਦੀ ਲਿਆਕਤ ਦੇਖ ਲਓ ਉਹਨਾਂ ਦੀ ਅਕਲਮੰਦੀ ਦੇਖ ਲਓ ਉਹਨਾਂ ਦੀ ਕਿੰਨੀ ਇੱਕ ਆਪਣੇ ਡਿਪਾਰਟਮੈਂਟ ਦੇ ਬਾਰੇ ਕਿੰਨੀ ਰਿਸਰਚ ਆ ਉਹਨਾਂ ਨੂੰ ਅੱਜ ਦੇ ਯੁੱਗ ਵਿੱਚ ਇਥਨੋਲ ਔਰ ਇਈਐਨਏ ਦੇ ਬਾਰੇ ਆਪਸ ਵਿੱਚ ਕੋਈ ਕੀ ਡਿਫਰੈਂਸ ਹੁੰਦਾ ਇਹ ਨਹੀਂ ਪਤਾ ਇਥਨੋਲ ਕਿੱਥੇ ਵਰਤਿਆ ਜਾਣਾ ਇਹ ਨਹੀਂ ਪਤਾ ਆ ਸਾਡਾ ਵਿੱਤ ਮੰਤਰੀ ਹੈ ਹੁਣ ਇਸ ਅਸਤੀਫਾ ਦੇਣ ਨੂੰ ਕੀ ਮੰਗਣਾ ਨਾ ਇਹਨੇ ਦੇਣਾ ਤੇ ਚਿੰਬੜਣ ਵਾਲੇ ਬੰਦੇ ਨੇ ਇਹ ਤਾਂ ਹੁਣ ਤੁਸੀਂ 2027 ਦੇ ਵਿੱਚ ਇਹਨਾਂ ਤੋਂ ਖੇੜਾ ਚੜਾਓਗੇ ਲੀਡਰ